ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਸੂਟ ਦਿਖਾਵਾਂਗੇ, ਪ੍ਰਿੰਟ ਸੂਟ ਹੋਣਗੇ ਜੀ। ਇਹਨਾਂ ਦਾ ਪ੍ਰਾਈਸ ਬਹੁਤ ਹੀ ਘੱਟ ਰਹਿਣ ਵਾਲਾ ਆ। ਜਿਹੜੀਆਂ ਭੈਣਾਂ ਜ਼ਿਆਦਾ ਪ੍ਰਾਈਸ ਨਹੀਂ ਅਫੋਰਡ ਕਰ ਸਕਦੀਆਂ, ਜ਼ਿਆਦਾ ਮਹਿੰਗੇ ਸੂਟ ਨਹੀਂ ਅਫੋਰਡ ਕਰ ਸਕਦੀਆਂ, ਉਹਨਾਂ ਲਈ ਇਹ ਬਹੁਤ ਵਧੀਆ ਰਹਿਣ ਵਾਲੇ ਸੂਟ ਆ ਜੀ। ਫੈਬਰਿਕ ਬਹੁਤ ਵਧੀਆ ਰਹੇਗਾ, ਬਹੁਤ ਅੱਛਾ ਰਹੇਗਾ, ਪ੍ਰਿੰਟਡ ਸੂਟ ਹੋਣਗੇ। ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ ਜੀ। ਬਾਕੀ ਜੀ ਜਿਨ੍ਹਾਂ ਨੇ ਮੇਰਾ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਿਓ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ। ਫਸਟ ਸੂਟ ਜਿਹੜਾ ਨੇਵੀ ਬਲੂ 'ਚ ਹੋਏਗਾ, Cotriz ਇਹਦਾ ਫੈਬਰਿਕ ਰਹੇਗਾ ਜੀ। ਬਹੁਤ ਸੋਹਣਾ ਪ੍ਰਿੰਟਡ ਸੂਟ ਹੋਏਗਾ, 2.5 ਮੀਟਰ ਦਾ ਸ਼ਰਟ ਹੋਏਗੀ ਤੇ 2.5 ਮੀਟਰ ਦੀ ਹੀ ਬਾਟਮ ਰਹੇਗੀ। ਬਾਟਮ ਨਾਲ ਪਲੇਨ ਰਹੇਗੀ, ਕੰਟਰਾਸਟ ਬਹੁਤ ਅੱਛੇ ਬਣੇ ਹੋਏ ਆ, ਬਹੁਤ ਸੋਹਣਾ। ਨੈਕਸਟ ਨਾਲ ਕੰਟਰਾਸਟ ਰਹੇਗਾ ਬਰਾਊਨ, ਬਹੁਤ ਸੋਹਣਾ ਲੱਗ ਰਿਹਾ, ਬਹੁਤ ਸੋਹਣੇ ਕੰਟਰਾਸਟ, ਲਾਈਟ ਡਾਰਕ ਸਾਰੇ ਤਰ੍ਹਾਂ ਦੇ ਆਪਣੇ ਕੋਲ ਅਵੇਲੇਬਲ ਆ। ਕਈ ਭੈਣਾਂ ਜਿਹੜੀਆਂ ਬਹੁਤਾ ਮੋਸਟਲੀ ਜਿਹੜੀਆਂ ਭੈਣਾਂ ਆ ਫਲਾਵਰਸ ਵਾਲੇ ਪ੍ਰਿੰਟਡ ਸੂਟ ਬਹੁਤ ਪਸੰਦ ਕਰਦੀਆਂ ਆ, ਜਿਨ੍ਹਾਂ ਦੀ ਚੁਆਇਸ ਇਹੀ ਹੁੰਦੀ ਆ, ਤਾਂ ਉਹਨਾਂ ਲਈ ਸਪੈਸ਼ਲੀ ਇਹ ਸੂਟ ਆ। ਤੇ ਪ੍ਰਾਈਸ ਤੁਸੀਂ ਚੈੱਕ ਕਰ ਸਕਦੇ ਹੋ, ਨਾਲ ਮੈਂਸ਼ਨ ਕੀਤਾ ਆ, ਪ੍ਰਾਈਸ ਬਹੁਤ ਹੀ ਜੈਨੂਅਨ ਹੈ ਜੀ। ਤੇ Cotriz ਦਾ ਫੈਬਰਿਕ ਰਹੇਗਾ, ਫੈਬਰਿਕ ਬਹੁਤ ਅੱਛਾ ਰਹਿਣ ਵਾਲਾ ਹੈ ਜੀ। ਤੇ ਨਾਲ ਜਿਹੜਾ ਆਹ ਦੂਸਰਾ ਸੂਟ ਆ, ਉਹ ਵੀ ਬਹੁਤ ਹੀ ਵਧੀਆ ਰਹਿਣ ਵਾਲੇ ਪ੍ਰਿੰਟ ਰਹਿਣ ਵਾਲੇ ਆ ਜੀ। ਇਹਨਾਂ ਵਿੱਚ ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆਉਂਦਾ, ਸਕਰੀਨਸ਼ਾਟ ਭੇਜ ਕੇ ਦਿੱਤੇ ਨੰਬਰ ਤੇ ਆਰਡਰ ਕਰ ਸਕਦੇ ਹੋ ਜੀ। ਨਾਲ ਦੀ ਨਾਲ ਸਕਰੀਨਸ਼ਾਟ ਭੇਜੀ ਜਾਓ ਤੇ ਆਪਣਾ ਆਰਡਰ ਜਿਹੜਾ ਬੁੱਕ ਕਰੀ ਜਾਓ। ਇਹ ਕੋਈ ਵੀ ਸੂਟ ਛੱਡਣ ਵਾਲਾ ਨਹੀਂਗਾ। ਆਪਣੀ ਜਿਹੜੀ ਬਹੁਤ ਹੀ ਡਿਮਾਂਡ ਸੀਗੀ ਇਸ ਸੂਟਾਂ ਦੀ, ਮੁੜ ਕੇ ਤੁਸੀਂ ਜਲਦੀ ਤੋਂ ਜਲਦੀ ਆਪਣੇ ਜਿਹੜੇ ਆਰਡਰ ਆ ਪਲੇਸ ਕਰੀ ਚੱਲੋ ਜੀ। ਬਾਕੀ ਜੀ ਅਗਰ ਤੁਸੀਂ ਇਹਦੇ ਤੇ ਕੋਈ ਵਰਕ ਕਰਵਾਉਣਾ, ਨਾਲ ਕੋਈ ਬਾਟਮ ਤੇ ਵਰਕ ਕਰਵਾਉਣਾ, ਕੋਈ ਸ਼ਰਟ ਤੇ ਵਰਕ ਕਰਵਾਉਣਾ ਆ, ਤੁਸੀਂ ਵਰਕ ਵੀ ਕਰਵਾ ਸਕਦੇ ਹੋ, ਵਰਕ ਕਰਾ ਕੇ ਰੈਡੀ ਕਰਾ ਸਕਦੇ ਹੋ। ਅਗਰ ਇਹਨਾਂ ਨਾਲ ਕੋਈ ਦੁਪੱਟਾ ਲੈਣਾ ਚਾਹੁੰਦੇ ਆ, ਦੁਪੱਟਾ ਵੀ ਲੈ ਸਕਦੇ ਹੋ। ਤੁਸੀਂ ਦੱਸ ਸਕਦੇ ਹੋ ਸਾਨੂੰ ਜਿੱਦਾਂ ਵੀ ਸੂਟ ਦੀ ਤੁਹਾਡੀ ਡਿਮਾਂਡ ਹੋਏਗੀ। ਅਗਰ ਸਟਿਚ ਕਰਾਉਣਾ, ਸਟਿਚਿੰਗ ਵੀ ਅਵੇਲੇਬਲ ਆਪਣੇ ਕੋਲ, ਪ੍ਰੋਪਰ ਤੁਹਾਨੂੰ ਸਟਿਚਿੰਗ ਕਰਕੇ ਦੇਵਾਂਗੇ। ਨਾਲ ਤੁਸੀਂ ਲੇਸ ਵਗੈਰਾ ਲਗਾ ਕੇ ਅਗਰ ਰੈਡੀ ਕਰਾਉਣਾ ਚਾਹੁੰਦੇ ਆ, ਤਾਂ ਵੀ ਸੂਟ ਦੀ ਬਹੁਤ ਸੋਹਣੀ ਲੁੱਕ ਨਿਕਲ ਕੇ ਆਏਗੀ ਜੀ। ਲੇਸ ਲਗਵਾ ਕੇ ਬਹੁਤ ਸੋਹਣਾ ਤੁਸੀਂ ਨੈਕ ਤੇ ਕੋਈ ਡਿਜ਼ਾਈਨ ਲੇਸਿਸ ਦਾ ਬਣਵਾ ਕੇ ਨਾ ਰੈਡੀ ਕਰਾਉਂਗੇ ਤਾਂ ਬਹੁਤ ਸੋਹਣਾ ਨਾਲ ਸੂਟ ਬਣੇਗਾ। ਨਾਲ ਦੁਪੱਟੇ ਅਗਰ ਤੁਸੀਂ ਟਾਈ ਐਂਡ ਡਾਈ ਦੇ ਲਏਂਗੇ ਤਾਂ ਉਹ ਸਭ ਤੋਂ ਬੈਸਟ ਰਹਿਣ ਵਾਲੇ ਆ ਜੀ। ਬਹੁਤ ਸੋਹਣੇ ਸੂਟ ਦੀ ਲੁੱਕ ਲੱਗੇਗੀ, ਬਹੁਤ ਸੋਹਣੇ ਕਲਰ ਆ, ਕੰਟਰਾਸਟ ਬਹੁਤ ਸੋਹਣੇ ਆ ਜੀ। ਸਾਰੀਆਂ ਭੈਣਾਂ ਇਹ ਬਾਈ ਕਰ ਸਕਦੀਆਂ ਆ, ਸਾਰੇ ਏਜ ਗਰੁੱਪ ਦੇ ਲਈ ਬਹੁਤ ਹੀ ਅੱਛੇ ਕਲਰ ਹੈ ਜੀ। ਬਾਕੀ ਜੀ ਜਲਦੀ ਤੋਂ ਜਲਦੀ ਆਪਣਾ ਆਰਡਰ ਜਿਹੜਾ ਪਲੇਸ ਕਰੀ ਚੱਲੋ। ਬਾਕੀ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਜਿਹੜੀਆਂ ਭੈਣਾਂ ਦੀ ਵੀ Cotriz fabric ਦੀ ਡਿਮਾਂਡ ਹੈ ਜੀ, ਉਹ ਸੂਟ ਆਪਣੇ ਬਾਈ ਕਰ ਸਕਣ। ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਬਾਕੀ ਅਗਰ ਇਹਨਾਂ ਤੋਂ ਇਲਾਵਾ ਤੁਸੀਂ ਕਿਸੇ ਹੋਰ ਫੈਬਰਿਕ ਤੇ ਕੋਈ ਹੋਰ ਡਿਜ਼ਾਈਨ ਕਸਟਮਾਈਜ਼ ਕਰਾਉਣਾ ਚਾਹੁੰਦੇ ਆ, ਤਾਂ ਵੀ ਤੁਸੀਂ ਸਾਨੂੰ ਦੱਸ ਸਕਦੇ ਹੋ। ਆਪਣੇ ਕੋਲ ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਆ, ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਆ। ਆਪਾਂ ਕਿਸੇ ਵੀ ਕਲਰ ਤੇ ਤੁਹਾਨੂੰ ਕੋਈ ਵੀ ਡਿਜ਼ਾਈਨ ਜਿਹੜਾ ਕਸਟਮਾਈਜ਼ ਕਰਕੇ ਦੇ ਸਕਦੇ ਹਾਂ ਜੀ, ਜ਼ਰੂਰ ਕਰਵਾ ਸਕਦੇ ਹੋ। ਬਾਕੀ ਜੀ ਆਪਣੇ ਅੱਜ ਦੀ ਕਲੈਕਸ਼ਨ ਦੇ ਵਿੱਚ ਇਹ ਕਲਰ ਰਹਿਣ ਵਾਲੇ, ਆਲਮੋਸਟ ਆਪਣੇ ਕੋਲ 10 ਤੋਂ 12 ਕਲਰ ਹੈਗੇ ਆ ਜੀ, ਇਹ ਆਪਣੇ ਪਸੰਦ ਕਰ ਸਕਦੇ।